ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਤੇ ਫਲੈਗ ਮਾਰਚ ਨਿਕਲ ਰਿਹਾ ਤੇ ਇਹਦਾ ਕੀ ਮੰਤਵ ਹੈ?
15 ਅਗਸਤ ਦੀ ਤਿਆਰੀ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਫਿਰੋਜ਼ਪੁਰ ਪੁਲਿਸ ਦੇ ਸਾਰੇ ਜੀਓਜ਼, ਐਸਐਚਓਜ਼ ਤੇ ਇੰਟਾਇਰ ਰੈਂਕਸ ਦੀ ਫੋਰਸ ਇੱਥੇ ਸ਼ਾਮਿਲ ਹੋਈ ਹੈ ਇਸ ਫਲੈਗ ਮਾਰਚ ਦੇ ਵਿੱਚ। ਸ਼ਹਿਰ ਵਾਸੀਆਂ ਦੇ ਮਨ ਦੇ ਵਿੱਚ ਇੱਕ ਟਰਸਟ ਤੇ ਸੁਰੱਖਿਅਤਤਾ ਦੀ ਭਾਵਨਾ ਨੂੰ ਕਾਇਮ ਕਰਨਾ ਇਸ ਫਲੈਗ ਮਾਰਚ ਦਾ ਮੰਤਵ ਹੈ ਤੇ ਇਹਦੇ ਨਾਲ ਨਾਲ ਹੀ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਕਿਸੇ ਵੀ ਤਰੀਕੇ ਦੀ ਕ੍ਰਿਮੀਨਲ ਘਟਨਾ ਦੇ ਵਿੱਚ ਆਪਣੇ ਆਪ ਨੂੰ ਸ਼ਾਮਿਲ ਨਾ ਕਰਨ, ਕਿਸੇ ਵੀ ਤਰੀਕੇ ਦਾ ਕ੍ਰਾਈਮ ਕਰਨ ਤੋਂ ਆਪਣੇ ਆਪ ਨੂੰ ਬਚਾਉਣ, ਆਪਣੇ ਆਪ ਤੋਂ ਗੁਰੇਜ਼ ਕਰਨ। ਇਸ ਤਰੀਕੇ ਦੀ ਇੱਕ ਚੇਤਾਵਨੀ ਤੇ ਵਾਰਨਿੰਗ ਵੀ ਅਸੀਂ ਇਹਨਾਂ ਨੂੰ ਦੇਣਾ ਚਾਹੁੰਦੇ ਹਾਂ। ਇਸੀ ਉਦੇਸ਼ ਨਾਲ ਇੱਕ ਫਲੈਗ ਮਾਰਚ ਅਸੀਂ ਕੱਢ ਰਹੇ ਹਾਂ।